ਸਤਿ ਸ਼੍ਰੀ ਅਕਾਲ ਜੀ, Jagdeep diary farm ਦੇਖਣ ਵਾਲੇ ਸਾਰਿਆਂ ਦਾ ਦਿਲੋਂ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ। ਆਪਾਂ ਅੱਜ ਤੁਹਾਨੂੰ ਐਟਮਾਂ ਦਿਖਾਵਾਂਗੇ ਦੋ ਝੋਟੀਆਂ ਟੌਪ ਕਲਾਸ ਦੀਆਂ, ਅਸਲ ਹੀਰੇ ਦਾ ਦੀਆਂ, ਜਿਹੜੀਆਂ ਦੋਵੇਂ ਕੱਲ੍ਹ ਦੀਆਂ ਝੋਟੀਆਂ ਸੂਈਆਂ ਸਵਾਈਆਂ ਦਾ ਦੀਆਂ। ਜਿਹੜੀ ਇੱਕ ਝੋਟੀ ਤੇ 22-23 ਕਿਲੋ ਪਲੱਸ ਦੁੱਧ ਦੇਗੀ ਦੀਆਂ। ਜਿਹੜੀ ਥਣ ਲੇਵੇ ਦੀ ਗੱਲ ਕਰਦੇ ਆ, ਬਹੁਤ ਹੀ ਬਾਡੀ ਸਟਰਕਚਰ ਵਧੀਆ ਤੇ ਥਣ ਲੇਵੇ ਦੀ ਗੱਲ ਕਰਦੇ ਆ, ਨੋਕ ਵਾਲਾ ਥਣ ਲੱਗਾ, ਗਾੜ ਵਿਛਾੜਿਆ, ਗਾੜੀ ਨਿਕਲੂਗੀ ਮੋਹਰਾ ਨਸਲ ਦੀ ਦੀਆਂ। ਤੇ ਜੇ ਗੱਲ ਕਰਦੇ ਆ ਆਪਾਂ ਲੀਲੀ ਦੀ ਦੀਆਂ, ਜੂਬੇ ਦੀ ਝੋਟੀ ਆ, ਬਹੁਤ ਟੌਪ ਦੀ ਦੀਆਂ। ਮਤਲਬ ਵੀ ਉਹ ਝੋਟੀ ਆਪਣੇ ਕੋਲ, ਜੇ ਆਪਾਂ ਗੱਲ ਪਹਿਲਾਂ ਵੀ ਕਰਦੇ ਰਹੇ ਹਾਂ ਵੀ ਜੇ ਮੋਹਰਾ ਵਾਲੇ ਪਾਸੇ ਗਏ ਤੇ ਐਂਡ ਹੀ ਸਿਰਾ ਹੀ ਲਿਆ ਦਿੰਦੀਆਂ, ਤੇ ਜੇ ਆਪਾਂ ਲੀਲੀ ਦੀ ਬਲੱਡ ਲਾਈਨ 'ਚ ਜਾਈਏ ਵੀਰੇ ਦੀਆਂ ਤੇ ਆਰ ਪਾਰ ਦੀ ਬਾਜੀ ਲਈਦੀ। ਜਿਹੜੀ ਗੱਲ ਕਰਨੀ ਸੂਈ ਸਵਾਈ ਝੋਟੀ ਤੇ ਜੇ ਪਿੱਠ ਪੁੜੇ ਦੀ ਗੱਲ ਕਰਦੇ ਆ, ਕੋਈ ਫੀਤਾ ਲੈ ਕੇ 3 ਫੁੱਟ 3.5 ਫੁੱਟ ਤੋਂ ਚੌੜੀ ਝੋਟੀ ਹੋਊਗੀ। ਤੇ ਬਾਕੀ ਜੇ ਸਿੰਗਾਂ ਤੋਂ ਗੱਲ ਜਾਂਦੇ ਆ ਵੀਰੇ, ਰਿੰਗ ਦੇ ਵਿੱਚ ਵਾੜ ਦੋ ਝੋਟੀ ਜਿੱਥੇ ਮਰਜ਼ੀ ਵੱਧ, ਛੋਟੇ ਸਿੰਗ ਦੀ ਰਿੰਗ ਵਾਲੀ ਝੋਟੀ ਵੀਰੇ ਤੇ ਦੀਆਂ ਬਾਹਲੀ ਚੰਗੀ ਆ। ਅੱਖਾਂ ਬਿੱਲੀਆਂ ਦਦੀਆਂ, ਜੀਭ ਵੀ ਗੁਲਾਬੀ ਦੀ ਦਦੀਆਂ ਵੀਰੇ, ਪੈਰਾਂ ਤੋਂ ਰੱਖ ਕੇ ਸਿਰ ਤੱਕ ਸਾਰੀ ਪੂਰੀਆਂ ਨਿਸ਼ਾਨੀਆਂ ਝੋਟੀ ਦੀਆਂ ਫੁੱਲ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ। ਤੇ ਆਓ ਗੱਲ ਗੱਲ ਕਰਦੇ ਆ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਬਾਕੀ ਵੀਰ ਭਰਾਵਾਂ ਨੇ ਬਹੁਤ ਪਿਆਰ ਦਿੰਦੇ ਵੱਡੇ ਵੀਰੇ। ਛੇ ਝੋਟੀਆਂ ਦਾ ਆਪਣੇ ਕੋਲ ਤਾਜ਼ੀਆਂ ਦਾ ਲੋਡ ਆਇਆ ਵੀਰੇ। ਠੰਡ ਦਾ ਮੌਸਮ ਕਰਕੇ ਵੀਰੇ ਇਦਾਂ ਵੀ ਮਾਲ ਥੋੜਾ ਜਿਹਾ ਹਾਲੀ ਦੂਜਾ ਦਾ ਰਾਤ ਦੇ
ਰੋਜ਼ ਲਗਾਤਾਰ ਹੀ ਵੀਰ ਜੀ ਵੀਡੀਓ ਪਾਊਗੀ।
1 ਵਜੇ ਝੋਟੀਆਂ ਉਤਰੀਆਂ ਨਦੀਆਂ।
ਹਾਂਜੀ।
ਇਹ ਤਾਜ਼ੀਆਂ ਸੂਈਆਂ ਸਵਾਈਆਂ ਝੋਟੀਆਂ, ਮਤਲਬ ਵੀ ਡੇਲੀ ਰੋਜ਼ ਹੀ ਮਤਲਬ ਚਾਰ ਪੰਜ ਝੋਟੀਆਂ ਆਪਣੀਆਂ ਵੀਡੀਓ ਤੇ ਪਿਆ ਕਰਨਗੀਆਂ।
ਵੀਰ ਜੀ, ਕਿੱਥੋਂ ਨਗੀਨਾ ਕੱਢ ਕੇ ਲਿਆਂਦਾ ਫੇਰ?
ਆਪਾਂ ਨੂੰ ਇਹਨਾਂ ਨੇ ਸ਼ੌਂਕ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਜੇ ਆਪਾਂ ਲੀਲੀ ਵਾਲੇ ਪਾਸੇ ਤੁਰ ਪਏ ਵੀਰੇ, ਫੇਰ ਤੇ ਕੋਈ ਕਸਰ ਨਹੀਂ ਛੱਡੀ ਦੀ ਵੀਰ, ਆਰ ਪਾਰ ਦੀ ਬਾਜੀ ਲਈਦੀ ਜਿਹੜੀ।
ਹਾਂਜੀ, ਵੀਰ ਜੀ, ਸਿੰਗ ਵੀ ਚੈਂਪੀਅਨ ਯਾਰ, ਰੁਪਈਆ ਨਹੀਂ ਲੰਘਦਾ।
ਮੈਂ ਨਾ ਵੀਰੇ ਇਹ ਝੋਟੀ ਦੀ ਜਿਹੜੀ ਆ ਗਾੜੀ
ਨੀਲੀ ਦੇ ਵੀਰ ਜੀ ਤੁਸੀਂ ਬਹੁਤੇ ਫੈਨ ਜੇ।
ਜਿਹੜੀ ਇਹਦੀ ਗਾੜੀ ਹੋ ਗਈ ਨਾ ਝੋਟੀ ਦੀ ਵੀਰੇ, ਮਹਾਰਾਜ ਸੁੱਖ ਰੱਖੇ, ਮਤਲਬ ਜਿੱਦਾਂ ਦੁੱਧ ਤੇ ਝੋਟੀ ਮਤਲਬ 20-22 ਕਿਲੋ ਦੁੱਧ ਝੋਟੀ ਨੇ ਦੇਤਾ ਦਿੰਦੀਆਂ।
ਹਾਂਜੀ, ਹਾਂਜੀ।
ਇਹਦੀ 3 3.5 ਕਿਲੋ ਦੀ ਅਗਾੜੀ ਹੋ ਗਈ, ਹੁਣ ਵੀ ਬੋਲੇ ਤੋਂ ਖਾਲੀ ਸਾਰੀ ਮਤਲਬ 2 ਤੋਂ ਪਲੱਸ ਮਤਲਬ ਗਾੜੀ ਚੱਲੂਗੀ ਦਦੀਆਂ।
ਹਾਂਜੀ, ਤੇ ਕਿਦਾਂ ਦੀ ਸੂਈ ਵੀਰ ਜੀ?
ਬਾਕੀ ਵੀਰੇ ਵੀ ਕਹਿ ਕੇ ਇਹਨੂੰ ਪਹਿਲੇ ਸੂਏ ਵੀ ਵੇਚ ਦਈਏ।
ਹਾਂਜੀ।
ਮੂੰਹ ਚਾਰ ਦੰਦ ਵੀਰੇ, ਪਿਓਰ ਦਦੀਆਂ।
ਹਾਂਜੀ।
ਮਤਲਬ ਖੀਰੀ ਝੋਟੀ ਕਹਿੰਦੇ ਦੋਂਦੀ ਸਵਾਤੀ ਵੱਡੇ ਵੀਰ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਪਹਿਲਾਂ ਝੋਟੀ ਦਾ 15 ਪਲੱਸ ਦੁੱਧ ਰਿਹਾ ਲੀਲੀ ਦਾ।
ਹਾਂਜੀ।
ਤੇ ਜੇ ਮਤਲਬ ਥਣ ਚੱਡੇ ਦੀ ਗੱਲ ਕਰਦੇ ਵੀਰੇ,
ਥਣ ਤੇ ਵੀਰ ਜੀ ਗਿੱਠ ਗਿੱਠ ਤੇ ਲੱਗਾ
ਖਾਲੀ ਹੁੰਦਿਆ ਵੀਰੇ, ਇਹੋ ਜਿਹੇ ਲੇਵੇ ਜਿਹੜੇ ਨਾ ਵੀਰੇ।
ਹਾਂਜੀ, ਕਰਮਾ ਇਹ ਤਾਂ ਐਚਾ ਬਗਾਈਆਂ ਨੂੰ ਲੱਗਦੇ ਆ।
ਮੈਂ ਨਾ ਵੀਰੇ ਠੋਸ ਲੇਵੇ ਦੀ, ਇਹ ਨਹੀਂ ਵੀ ਢਲਕਾਂ ਜਾਂ ਇਦਾਂ ਦਾ ਲੇਵਾ।
ਹਾਂਜੀ, ਹਾਂਜੀ।
ਲੇਵਾ ਉਹ ਲੈਂਦੇ ਜਿਹੜਾ ਪੱਟਾਂ ਦੇ ਵਿੱਚ ਐ ਫਸਵਾਂ ਲੇਵਾ ਹੋਵੇ। ਤੇ ਜੇ ਬਾਡੀ ਸਟਰਕਚਰ ਦੀ ਗੱਲ ਕਰਦੇ ਆ ਵੀਰੇ, ਬਾਡੀ ਸਟਰਕਚਰ ਤੇ ਬਹੁਤ ਸੋਹਣਾ ਝੋਟੀ ਦਾ ਵੀਰੇ।
ਹਾਂਜੀ, ਖੋਲ ਕੇ ਵੀਰ ਜੀ ਦਿਖਾਓ ਮਾੜੀ।
ਹਾਂ, ਦਿਖਾ ਦਿੰਦੇ ਵੱਡੇ ਵੀਰੇ। ਇਹ ਤੇ ਵੀਰੇ ਇੰਨੀ ਕੁ ਮੱਤ ਝੋਟੀ ਠੰਡੀ ਹੈ ਨਾ, ਇਹਨੂੰ ਜਿੱਥੇ ਮਰਜ਼ੀ ਰੱਸਾ ਸੁੱਟ ਦੋ ਵੀਰੇ, ਪਰਵਾਹ ਹੀ ਕੋਈ ਨਹੀਂ ਜਿਹੜੀ ਗੱਲ ਕਰਨ ਵਾਲੀ ਦੀ।
ਠੰਡੀ।
ਬਾਕੀ ਥੋੜਾ ਠੰਡ ਦੇ ਮੌਸਮ ਕਰਕੇ ਫਿਰ ਥੋੜੀ ਬਾਹਰ ਮਤਲਬ ਘੱਟ ਕੱਢੀ ਦੇ ਮਾਲ ਦੀ ਜੀ।
ਹਾਂਜੀ, ਹਾਂਜੀ।
ਹਾਂਜੀ, ਰਾਤ ਦੀ ਉਤਰੀਆਂ ਥੋੜੀ।
ਚੈਂਪੀਅਨ ਝੋਟੀ ਆ ਵੱਡੀ ਨੀਲੀ ਦੀ, ਜਿਹੜੇ ਵੀਰ ਸ਼ੌਕੀਨ ਆ ਨੀਲੀ ਦੇ।
ਮੈਂ ਨਾ ਵੀਰੇ ਇਹਨਾਂ ਹੀਰਿਆਂ ਦਾ ਮੁੱਲ
ਇਹ ਵੀਰ ਜੀ ਪਹਿਲੇ ਫੋਨ ਤੇ ਜਾਣੀ ਝੋਟੀ।
ਚਲੋ ਗੁਰੂ ਰਾਮਦਾਸ ਕਰੇ। ਇਹ ਤੇ ਅਸਲੀ ਵੀਰ ਉਹ ਲੈ ਲੈ ਜਿਹਨੇ ਮਤਲਬ ਬਲੱਡ ਲਾਈਨ ਲੀਲੀ ਦੀ, ਮਤਲਬ ਬੇਲੇ ਮੂਲੇ ਦਾ ਸ਼ੌਂਕ ਆ।
ਹਾਂਜੀ।
ਤੇ ਬਾਹਲੀ ਅਸਲ ਝੋਟੀ ਆ ਵੱਡੇ ਵੀਰ ਜਿਹੜੀ ਗੱਲ ਹਾਂਜੀ, ਲਿਆਓ ਲਿਆਓ ਵੱਡੇ ਵੀਰੇ।
ਵੱਡੀ ਝੋਟੀ ਆ, ਫੁੱਲ ਸਾਈਜ਼। ਭਾਈ ਆਈ ਅੱਜ ਨਗੀਨੇ ਲਿਆਂਦੇ ਕੱਢ ਕੱਢ।
ਵੱਡੇ ਵੀਰੇ, ਛੱਡ ਦੇ, ਛੱਡ ਦੇ। ਇਹ ਤਾਂ ਨਾ ਵੀਰੇ ਇੰਨੀ ਕੁ ਮੂੰਹ ਦੀ ਪੋਲੀ ਆ, ਨਹੀਂ ਤਾਂ ਦੱਸਦੇ ਮੱਝ ਥੋੜੀ ਕਿਤਾ ਮੂੰਹ ਹੀ ਨਹੀਂ ਫੜਾਉਂਦੀ ਵੀਰੇ।
ਹਾਂਜੀ।
ਇੰਨੀਆਂ ਮੂੰਹ ਮਾਂ ਦੀਆਂ ਪੋਲੀਆਂ, ਕੋਈ ਹਿਸਾਬ ਨਹੀਂ ਆ।
ਹਾਂਜੀ।
ਇਹ ਵੀਰੇ ਮੈਂ ਨਾ ਵੀਰੇ ਸਾਰੀਆਂ ਨਿਸ਼ਾਨੀਆਂ ਜਿਹੜੀ ਗੱਲ ਕਰਨ ਵਾਲੀ ਆ, ਸਭ ਤੋਂ ਖਾਸ ਤੇ ਇਹ ਹੁੰਦੀ ਹੈ ਵੀ ਮਤਲਬ ਝੋਟੀ ਤੇ ਹਰ ਕੋਈ ਬੰਦਾ ਕਹਿ ਦਿੰਦਾ ਮੈਂ ਲੀਲੀ ਦੀ ਲੈ ਲਈ।
ਜੀ ਵੀ ਵੀਰ ਜੀ ਗੁਲਾਬੀ। ਹਾਂਜੀ। ਹਾਂਜੀ।
ਲੀਲੀ ਦੀ ਵੀਰੇ ਦੱਸਦੀਆਂ ਅੰਗ ਪੈਰ ਇਹਦੇ ਸਰੀਰ 'ਚ ਬਾਡੀ ਸਟਰਕਚਰ ਇੰਨੀ ਕੁ ਚੰਗੀ, ਕੋਈ ਹਿਸਾਬ ਨਹੀਂ ਜਿਹੜੀ ਗੱਲ ਕਰਨ ਵਾਲੀ ਤੇ ਦੀਆਂ।
ਤੇ ਵੀਰ ਜੀ ਭਾਅ ਉੜਦੀਆਂ ਵਾਲਾ ਝੋਟੀ ਦਾ ਕਰ ਦੇਣਾ, ਪਹਿਲੇ ਫੋਨ ਤੇ ਜਾਵੇ।
ਭਾਅ ਇੰਨਾ ਕੀ ਹੋਊਗਾ ਦੀਆਂ।
ਨਿਗਾਹ ਜਿਹਾ ਹੀ।
ਭਾਅ ਨਿਗਾਹ ਜਿਹਾ ਹੋਊਗਾ ਤੇ ਜਿਹੜੀ ਗੱਲ ਕਰਨ ਵਾਲੀ ਆ।
ਮਗਰ ਕੱਟਾ ਆ ਗਿਆ ਵੀਰ ਜੀ।
ਮਗਰ ਇਹਦੇ ਕੱਟਾ ਆ ਗਿਆ ਵੱਡੇ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਆ।
ਕਿੰਨੇ ਦਿਨਾਂ ਦੀ ਸੂਈ ਵੀਰ ਜੀ?
ਕੱਲ ਦੀ ਸੂਈ ਹੈ, 12-1 ਵਜੇ ਵੀਰ ਸੂਈ, ਜਿਹੜੀ ਗੱਲ ਕਰਨ ਵਾਲੀ ਆ।
ਮਗਰ ਕੱਟਾ ਦਿਖਾ ਦਿੰਨੇ, ਬਹੁਤ ਟੌਪ ਦਾ ਜੁਗਨੂ ਦਾ ਕੱਟਾ ਪਾਇਆ।
ਬਾਹਲਾ ਟੌਪ ਦਾ ਬੱਚਾ ਵੀਰੇ ਪਾਇਆ, ਜਿਹੜੀ ਗੱਲ ਕਰਨ ਵਾਲੀ ਆ। ਬਾਕੀ ਇਹਨਾਂ ਵੀ
ਵੀਰ ਜੀ ਉੜਦੀਆਂ ਵਾਲਾ ਹੀ ਭਾਅ ਕਰ ਦਿਓ ਝੋਟੀ ਦਾ।
ਭਾਅ ਵੀਰੇ, ਵੱਡੇ ਵੀਰੇ, ਜਿਹੜਾ ਵੀ ਫੋਨ ਤੇ ਲਊਗਾ।
ਹਾਂਜੀ।
ਗੱਲ ਹੈ ਕਿ ਵੀਰੇ ਮਤਲਬ ਵੀ ਕਹੀਏ ਵੀ ਥੋੜਾ ਮਤਲਬ ਉਧਾਰ ਸੁਧਾਰ ਕਿਸ਼ਤਾਂ ਨੂੰ ਦੇਣਾ ਪੈਂਦਾ ਵੱਡੇ ਵੀਰੇ।
ਹਾਂਜੀ।
ਤੇ ਇਹ ਕਰਕੇ ਸਾਡੀ ਮਜਬੂਰੀ ਹੈ ਵੀਰੇ, ਰੇਟ ਮਤਲਬ ਉਸ ਹਿਸਾਬ ਨਾਲ।
ਰੇਟ ਫੋਨ ਤੇ ਕਰਾਂਗੇ, ਪਰ ਕਰਾਂਗੇ ਛੋਟਾ ਜਿਹਾ।
ਬਿਲਕੁਲ ਨਾਰਮਲ ਜਾਇਜ਼ ਰੇਟ ਕਰਕੇ ਦਾ, ਮਾਰਕੀਟ ਤੋਂ ਵੀਰੇ 20,000 ਰੁਪਏ ਸਸਤੀ ਦਵਾਂਗੇ।
ਠੀਕ ਹੈ, ਇੱਕ ਵਾਰੀ ਫੇਰ ਝੋਟੀ ਚੈੱਕ ਕਰ ਲਓ, ਵੱਡੀ ਝੋਟੀ ਫੁੱਲ ਸਾਈਜ਼।
ਮਾਰਕੀਟ ਤੋਂ ਵੀਰੇ 20,000।
ਚੌਵੇਂ ਪੈਰ ਧੋਤੇ, ਬੱਗੀ ਨਾਸ।
ਵੱਡੇ ਵੀਰੇ, ਮਾਰਕੀਟ ਜੇ ਪਤਾ ਕਰ ਲਈ ਲੀਲੀ ਦਾ ਰੇਟ।
ਹਾਂਜੀ।
ਅਸਲ ਦਾ ਤੇ ਉਹਨੂੰ 20,000 ਰੁਪਏ ਝੋਟੀ ਸਸਤੀ ਦਵਾਂਗੇ ਵੱਡੇ ਵੀਰੇ।
ਠੀਕ ਹੈ ਵੀਰ ਜੀ, ਗਾੜੀ ਆ ਗਈ ਝੋਟੀ ਮੋਹਰਾ ਦੀ।
ਵੀਰੇ, ਦੂਜਾ ਸੂਆ ਝੋਟੀ ਹੈ ਵੀਰੇ, ਮਹਾਰਾਜ ਸੁੱਖ ਰੱਖੇ ਵੇ, ਕਿੱਥੇ ਲੇਵੇ ਲੱਗਦੇ ਆ।
ਵੀਰ ਜੀ ਗਿੱਠ ਗਿੱਠ ਤੇ ਥਣ ਲੱਗਾ ਕਰਮਾਂ ਵਾਲੀ ਨੂੰ, ਪੀੜ੍ਹੀ ਦੇ ਪਾਵੇ ਵਾਂਗ।
ਮੈਂ ਨਾ ਵੀਰੇ ਅਗਾੜ ਤੇ ਮਾਰਿਓ ਵੀਰੇ, ਇਹ ਕਹਿੰਦੇ ਕਰਮ ਵਾਲੀ ਨੂੰ ਥਣ ਇਹੋ ਜਿਹਾ ਮੈਂਹ ਨੂੰ ਲੱਗਦਾ ਵੱਡੇ ਵੀਰ, ਜਿਹੜੀ ਗੱਲ ਕਰਨ ਵਾਲੀ।
ਹਾਂਜੀ।
ਤੇ ਸੋਹਣੀ ਬਾਡੀ ਸਟਰਕਚਰ ਵਾਲੀ ਝੋਟੀ ਵੀਰੇ।
ਇੱਕ ਹੱਡੀ ਵਾਲੀ ਝੋਟੀ ਆ ਜੀ।
ਮੈਂ ਨਾ ਵੀਰੇ ਮੰਨ ਲਾ ਵੀ ਅੰਗ ਪੈਰ ਸਾਰਾ ਹੀ ਦੁੱਧ ਵਾਲਾ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਚਲੋ ਬਹੁਤਾ ਨਹੀਂ ਕਹਿ ਸਕਦੇ ਵੀਰੇ, 18, 19, 20 ਕਿਲੋ ਨਾਰਮਲ ਦੁੱਧ ਦੇਣ ਵਾਲੀ ਝੋਟੀ ਆ ਵੱਡੇ ਵੀਰ ਜਿਹੜੀ।
ਬਾਹਲੀ ਬਰੀਕ ਬਰੂਕ ਬੜੀ ਆ।
ਤੇ ਜੇ ਵੱਡੀ ਦੀ ਗੱਲ ਕਰਦੇ ਆ, ਬਾਹਲੀ ਵੱਡੀ ਵੀਰੇ, ਜਿਹੜੀ ਗੱਲ ਕਰਨ ਵਾਲੀ ਆ। ਇਹ ਇੰਨਾ ਮੌਸਮ ਖਰਾਬ ਹੋਣ ਕਰਕੇ ਵੀਰ ਆਪਾਂ ਨਵਾਈਆਂ ਨੁਵਾਈਆਂ, ਰਾਤ ਹੀ ਉਤਰੀਆਂ ਝੋਟੀਆਂ ਆਪਣੇ ਕੋਲ ਛੇ।
ਝੋਟੀਆਂ ਆਪਣੇ ਕੋਲ ਛੇ ਉਤਰੀਆਂ, ਕੱਲ ਨੂੰ ਫੇਰ ਵੀਡੀਓ ਅਪਲੋਡ ਕਰਾਂਗੇ।
ਲਿਆਓ, ਲਿਆਓ ਵੱਡੀ।
ਇਹ ਵੀ ਵੱਡੀ ਝੋਟੀ ਫੁੱਲ ਸਾਈਜ਼। ਥਣ ਥਣ ਦਿਖਾ ਦਿੰਨੇ ਫੇਰ, ਗਿੱਠ ਗਿੱਠ ਤੇ ਕਰਮ ਵਾਲੀ ਲੱਗਾ। ਇਹ ਵੀ ਕੱਲ ਦੀ ਸੂਈ ਜਗਦੀਪ ਵੀਰ ਜੀ?
ਕੱਲ ਸੂਈ, ਕੱਲ ਸੂਈ ਵੱਡੇ ਵੀਰ ਜੀ ਦੀ।
ਠੀਕ। ਇਹ ਵੀ ਸਿੰਗਲ ਹੱਡੀ ਵਾਲੀ ਝੋਟੀ ਆ, ਵੱਡੀ ਫੁੱਲ ਸਾਈਜ਼। ਬਾਹਲਾ ਕੱਦ ਕੁੱਦ ਆ ਕਰਮ ਵਾਲੀ ਦਾ। ਇਹਦਾ ਜਗਦੀਪ ਵੀਰ ਜੀ ਫੋਨ ਤੇ।
ਬਾਕੀ ਵੀਰੇ ਨਾਰਮਲ ਰੇਟ ਦਵਾਂਗੇ, ਕੋਈ ਜ਼ਿਆਦਾ ਰੇਟ ਨਹੀਂ ਦਵਾਂਗੇ। ਜਿੱਦਾਂ ਦਾ ਮਾਰਕੀਟ ਦਾ ਰੇਟ ਹੈ ਉਹ ਦੱਸ ਦੇ, ਉਹਨੂੰ 5-4000 ਰੁਪਏ ਨਰਮ ਦਵਾਂਗੇ। ਬਾਕੀ ਸਾਡੀ ਝੋਟੀਆਂ ਦਾ ਇੱਕ ਗੱਲ ਹੈਗੀ ਵੱਡੇ ਵੀਰੇ।
ਹਾਂਜੀ।
ਦੱਸ ਦਈਏ, ਆਪਾਂ 12-13 ਕਿਲੋ ਵਾਲੀ ਤੇ ਵੀਰੇ ਵੇਖ ਆਪਾਂ ਮੈਂਹ ਲੈਂਦੇ ਨਹੀਂ ਆ।
ਹਾਂਜੀ।
ਆਪਾਂ ਤੇ ਉਹ ਮੈਂਹ ਲੈਂਦੇ ਆ ਜਿਹੜੀ ਮਤਲਬ ਵੀ 18 ਤੋਂ 20 ਕਿਲੋ ਖੜਾ ਖੜਾ ਕਰਨ ਵਾਲੀ ਆ।
ਹਾਂਜੀ।
ਤੇ 12-13 ਲੀਟਰ ਵਾਲੀ ਤਾਂ ਆਪਾਂ ਮੈਂ ਥੋੜੀ ਕੀਤਾ ਤੋਕੜ ਵੀ ਨਹੀਂ ਫੜਦੇ ਵੀਰ, ਜਿਹੜੀ ਗੱਲ।
ਠੀਕ ਆ।
ਤੋਕੜ ਵੀ ਉਹ ਲਈਦੀ 17।
ਵੀਰ ਜੀ, ਆਪਣੇ ਕੋਲ ਤੋਕੜਾਂ ਗੱਭਣਾਂ ਝੋਟੀਆਂ ਵੀ ਆਉਣਗੀਆਂ, ਵੀਰਾਂ ਦੇ ਫੋਨ ਬੜੇ ਆਉਂਦੇ ਆ।
ਵੀਰੇ, ਤੋਕੜ ਗੱਭਣ ਉਹ ਝੋਟੀ ਆਪਣੇ ਫਾਰਮ ਤੇ ਆਊ ਜਿਹੜੀ ਆਪਣੇ ਕੋਲ, ਜਿੱਦਾਂ ਇਹ ਝੋਟੀਆਂ ਮਤਲਬ ਤੋਕੜਾਂ ਆਪਣੇ ਕੋਲ ਦੁਬਾਰੇ ਸੇਲ ਉਹ ਝੋਟੀ ਲੈਂਦੇ ਆ।
ਹਾਂਜੀ, ਹਾਂਜੀ। ਹਾਂਜੀ।
ਦੂਸਰੀ ਝੋਟੀ ਨਹੀਂ ਲੈਂਦੇ।
ਹਾਂਜੀ।
ਬਾਕੀ ਇਹਨਾਂ ਵੀ ਮਾਲ ਆਪਣੇ ਕੋਲ ਉਧਰ ਵੀ ਮਤਲਬ ਮਤਲਬ ਭਰਿਆ ਪਿਆ, ਇਹ ਕਰਕੇ ਵੀ ਠੰਡ ਦਾ ਮੌਸਮ ਆ, ਮਾਲ ਲਿਆ ਲਈ ਖਾਧਾ ਪੀਤਾ ਥੋੜਾ ਘੱਟ ਹੈ।
ਬਰਾਂਡਾ ਫੁੱਲ ਭਰਿਆ ਪਿਆ। ਹਾਂਜੀ ਹਾਂਜੀ, ਵੀਰਾਂ ਦੀ ਉਡੀਕ ਬੜੀ, ਵੀਡੀਓ ਮੈਂ ਦੋਵਾਂ ਝੋਟੀਆਂ ਦੀ ਪਾ ਦਿੰਨੇ ਆ।
ਬਾਕੀ ਉਹਨਾਂ ਦੀ ਵੀਡੀਓ ਸਵੇਰੇ ਆਪਾਂ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਨਾ ਵੀ ਫੋਨ ਤੇ ਕਰਾਂਗੇ, 9 ਰੁਪਏ ਰੇਟ ਹੋਊਗਾ ਵੀਰੇ, ਵੇਖ ਲੇਵੇ ਵੀਰੇ ਕਿਤੇ।
ਇਹਦਾ ਵੀਰ ਜੀ ਫੋਨ ਤੇ ਬਾਲੇ ਇਹਦਾ ਚਵਾ ਕੇ ਤੇ ਕਰਮ ਵਾਲੀ ਲੱਗਾ ਗਾਈਆਂ ਵਰਗਾ ਏ, ਵਾਲੀਆਂ ਪੋਲੀਆਂ।
ਮੈਂ ਨਾ ਵੀਰੇ ਅਸਲ ਹੈ ਝੋਟੀ 9876615127 ਤੇ ਫੋਨ ਤੇ ਕਨੈਕਟ ਕਰ ਸਕਦੇ ਵੀਰੇ। ਜ਼ਿਲ੍ਹਾ ਆਪਣਾ ਗੁਰਦਾਸਪੁਰ ਹੈ ਵੀਰੇ ਦੀਆਂ, ਅੰਮ੍ਰਿਤਸਰ ਇੱਥੋਂ ਪੈ ਜਾਂਦਾ ਸਾਨੂੰ 35 ਕਿਲੋਮੀਟਰ ਬਾਰੇ ਤੇ ਬਟਾਲਾ ਵੀ 20-25 ਕਿਲੋਮੀਟਰ ਦੇ ਵਿਚਕਾਰ ਵੀਰੇ ਦੀਆਂ। ਬਾਕੀ ਇਹਨਾਂ ਵੀ ਵੀਰ ਭਰਾਵਾਂ ਨੂੰ ਜਿੱਦਾਂ ਦੀ ਵੀ ਡਿਮਾਂਡ ਰਹਿੰਦੀ ਆ, ਬਾਕੀ ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਉਦਾਂ ਦੀ ਟੌਪ ਤੋਂ ਟੌਪ ਝੋਟੀ ਲਿਓ। ਇਹਨਾਂ ਵੀ ਲਾਈਕ ਤੇ ਥੋੜਾ ਸ਼ੇਅਰ ਜ਼ਰੂਰ ਕਰ ਦਿਆ ਕਰੋ,
ਕਮੈਂਟ ਕਰ ਦਿਆ ਕਰੋ, ਇੰਨੇ ਨਾਲ ਹੌਸਲਾ ਵੱਧਦਾ।
ਇੰਨੇ ਨਾਲ ਹੀ ਸਾਡਾ ਥੋੜਾ ਹੌਸਲਾ ਵੱਧ ਜਾਂਦਾ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਕੀ ਵੀਰ ਭਰਾਵਾਂ ਨੂੰ ਸਾਰਿਆਂ ਦਾ ਬਹੁਤ ਪਿਆਰ ਮਿਲਦਾ ਵੀਰੇ। ਸਤਿ ਸ਼੍ਰੀ ਅਕਾਲ।